ਵਾਹਿਗੁਰੂ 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 oh ਹੇ ਗੁਰੂ ਵਾਹੇ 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 ਗੁਰੂ ਔਲਹੁ ਲੋਗੋ ਪਵਿੱਤਰ ਧਰਤੀ ਉਹ ਆ ਪਿੱਛੇ ਰੱਖੀ ਸ਼ਹੀਦਾਂ ਦੀ ਧਰਤੀ ਸ਼੍ਰੀ ਫਤੇਗੜ ਸਾਹਿਬ ਵਿਖੇ ਪਰਿਵਾਰ ਸਮੇਤ ਨਤਮਸਤਕ ਹੋਣ ਆਇਆ ਸਜਦਾ ਕਰਨ ਆਇਆ ਛੋਟੇ ਸਾਹਿਬ ਜਦੇ ਜਿਨ੍ਹਾਂ ਦੀ ਕੁਰਬਾਨੀ ਦੀ ਮਿਸਾਲ ਦੁਨੀਆ 'ਚ ਕਿਤੇ ਨਹੀਂ ਮਿਲਦੀ ਇੰਨੀ ਛੋਟੀ ਉਮਰ ਦੇ ਵਿੱਚ ਇੰਨਾ ਬਿਰੜ ਇਰਾਦੇ ਔਰ ਬੋਲੇ ਸੋਨੇ ਹਾਲ ਦੇ ਨਾਰੇ ਲਾ ਕੇ ਜ਼ੁਲਮ ਨੂੰ ਚੱਲਿਆ ਪਾਰਲੀਮੈਂਟ ਦੇ ਵਿੱਚ ਵੀ ਮੈਨੂੰ ਮੌਕਾ ਮਿਲਿਆ ਸੀਗਾ ਤੇ ਉਸ ਵੇਲੇ ਪਾਰਲੀਮੈਂਟ ਚੱਲ ਰਹੀ ਸੀਗੀ ਹੌਣ ਤੱਕ ਖਤਮ ਹੋ ਜਾਂਦੀ ਹੈ ਪਹਿਲੇ 20 ਨੂੰ 20 ਨੂੰ ਜਾਂ 1 ਨੂੰ ਉਸ ਵੇਲੇ ਚੱਲ ਰਹੀ ਸੀ ਤਾਂ ਉਸ ਦਿਨ ਸ਼ਰਧਾਂਜਲੀ ਦਿਵਾਉਣ ਦਾ ਵੀ ਮੌਕਾ ਮੈਨੂੰ ਪ੍ਰਮਾਤਮਾ ਨੇ ਦਿੱਤਾ ਤੇ ਪਹਿਲੀ ਵਾਰ ਛੋਟੇ ਸਾਹਿਬ ਜਦਿਆਂ ਨੂੰ ਸ਼ਰਧਾਂਜਲੀ ਵੀ ਦਿੱਤੀ ਗਈ ਅੱਧੇ ਘੰਟੇ ਦੀ ਡਿਬੇਟ ਵੀ ਹੋਈ ਤੇ ਨਾਲ ਰਿਕਾਰਡ ਤੇ ਵੀ ਗਈ ਤਾਂ ਕਿ ਜੇ ਫਿਊਚਰ ਦੇ ਵਿੱਚ ਕਦੇ 27 ਤਰੀਕ ਨੂੰ 26 ਤਰੀਕ ਨੂੰ ਚੱਲਦੀ ਹੋਈ ਪਾਰਲੀਮੈਂਟ ਤਾਂ ਉਹ ਸ਼ਰਧਾਂਜਲੀ ਰਿਕਾਰਡ ਤੇ ਆ ਤਾਂ ਉਹ ਦੇਣੀ ਪਊਗੀ ਉਸਨੂੰ ਸੋ ਸਾਡੇ ਗੁਰੂਆਂ ਨੇ ਸਾਡੇ ਸਰਵਾਂਸ ਬਾਰੇ ਨੇ ਔਰ ਉਹਨਾਂ ਦੀਆਂ ਸਿੱਖਿਆਵਾਂ ਸੀ ਕਿ ਗਰੀਬਾਂ ਦੇ ਨਾਲ ਖੜੋ ਉਹਨਾਂ ਦੇ ਹੱਕਾਂ ਦੀ ਲੜਾਈ ਲੜੋ ਪ੍ਰਮਾਤਮਾ ਨੇ ਜੋ ਛੋਟੀ ਮੋਟੀ ਸੇਵਾ ਮੇਰੀ ਲਈ ਹੋਈ ਹੈ ਪੰਜਾਬ ਵਾਸਤੇ ਮੈਂ ਵੀ ਹਰ ਵਕਤ ਇਹ ਹੀ ਅਰਦਾਸ ਕਰਦਾ ਕਿ ਪ੍ਰਮਾਤਮਾ ਜਿੰਨਾ ਵੀ ਮੌਕਾ ਦਿੱਤਾ ਮੈਨੂੰ ਬਲ ਬਖਸ਼ੀ ਸਮਤ ਬਖਸ਼ੀ ਕਿ ਪੰਜਾਬ ਦੇ ਲੋਕਾਂ ਦੀ ਭਲਾਈ ਵਾਸਤੇ ਮੈਂ ਜਿਹੜਾ ਉਹ ਕੰਮ ਕਰ ਸਕਦਾ ਬੋਲੇ ਸੋ ਨਿਹਾਲ